ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਯੂਨੀਵਰਸਿਟੀ ਲੱਧੇਵਾਲੀ ਤੇ ਸਾਡੇ ਨਾਲ ਨੇ ਸਾਡੇ ਬਹੁਤ ਹੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਖਾਸ ਦੋਸਤ ਅਰੁਣ ਸ਼ਰਮਾ ਜੀ।
ਖਾਸ ਦੋਸਤ।
ਅਰੁਣ ਸ਼ਰਮਾ ਜੀ, ਕਿਵੇਂ ਚੱਲ ਰਹੀ ਯੂਨੀਵਰਸਿਟੀ ਤੁਹਾਡੀ?
ਯੂਨੀਵਰਸਿਟੀ ਕਾਫੀ ਵਧੀਆ ਚੱਲ ਰਹੀ ਹੈ। ਬਾਕੀ ਸਾਡੇ ਨਵੇਂ ਸਟੂਡੈਂਟ ਆਏ ਆ, ਇਹਨਾਂ ਨਾਲ ਗੱਲਬਾਤ ਕਰਦੇ ਆ।
ਇਹਨਾਂ ਨਾਲ ਵੀ ਕਰਦੇ, ਪਹਿਲਾਂ ਤੁਸੀਂ ਦੱਸੋ।
ਸਾਡਾ
ਕਿੰਨਵੇਂ ਸਮੈਸਟਰ 'ਚ ਆ ਗਏ ਆਪਾਂ?
ਆਹੀ ਆ ਗਏ, ਥਰਡ ਸਮੈਸਟਰ ਦੇ ਵਿੱਚ ਆ ਗਏ ਆ ਤੇ ਅੱਜ ਐਗਜ਼ਾਮ ਸੀਗਾ ਸਾਡਾ।
ਹਾਂਜੀ।
ਤੇ ਕਾਫੀ ਵਧੀਆ ਹੋ ਗਿਆ।
ਓਕੇ।
ਤੇ ਮੈਨੂੰ ਲੱਗਦਾ ਐਤਕੀ ਟੌਪ ਫਿਰ ਤੁਹਾਡਾ ਭਰਾ ਹੀ ਕਰੇਗਾ।
ਓਕੇ, ਓਕੇ। ਹਾਂਜੀ ਜਵਾਨ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਰਮਨ ਹੈ।
ਓਕੇ, ਰਮਨ ਆ। ਇਹ ਆਵਾਜ਼ ਘੱਟ ਆ ਗਈ ਆ, ਅੱਗ ਦਿਓ ਥੋੜ੍ਹੀ। ਹਾਂਜੀ, ਹੁਣ ਆਊਗੀ ਆਵਾਜ਼।
ਮੇਰਾ ਨਾਮ ਰਮਨ ਹੈ।
ਕਿੱਥੋਂ ਆਏ ਤੁਸੀਂ?
ਮੈਂ ਵੈਸੇ ਮੁਕੇਰੀਆਂ ਤੋਂ ਆਉਣਾ।
ਅੱਛਾ।
ਤੇ ਇੱਥੇ ਪੜ੍ਹਦਾ ਮੈਂ ਫਸਟ ਸਮੈਸਟਰ 'ਚ।
ਫਸਟ ਸਮੈਸਟਰ ਹੈ?
ਹਾਂਜੀ।
ਓਕੇ, ਕਿੱਦਾਂ ਹੋ ਰਿਹਾ ਐਗਜ਼ਾਮ?
ਬਹੁਤ ਵਧੀਆ ਚੱਲ ਰਿਹਾ ਜੀ।
ਕਿੱਦਾਂ ਮਨ ਵਗੈਰਾ ਲੱਗਾ ਇੱਥੇ ਯੂਨੀਵਰਸਿਟੀ ਕਿੱਦਾਂ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲਦਾ ਪਿਆ।
ਕੀ ਕੀ ਚੀਜ਼ਾਂ ਸਿੱਖਣ ਨੂੰ ਮਿਲੀਆਂ ਯੂਨੀਵਰਸਿਟੀ ਤੋਂ?
ਵਧੀਆ, ਇੱਥੋਂ ਦਾ ਮਾਹੌਲ ਵੀ ਵਧੀਆ ਆ, ਟੀਚਰ ਵੀ ਵਧੀਆ ਆ, ਫਰੈਂਕਲੀ ਤੌਰ ਤੇ ਗੱਲਬਾਤ ਕਰਦੇ ਆ ਸਾਰੇ, ਬਿਲਕੁਲ ਵਧੀਆ ਆ। ਤੇ ਬਾਕੀ ਸਾਨੂੰ ਅਜੇ ਤੱਕ ਥੋੜ੍ਹਾ ਟਾਈਮ ਹੀ ਹੋਇਆ, ਬਾਕੀ ਹੌਲੀ ਹੌਲੀ ਚੱਲਦਾ ਪਿਆ।
ਕੀ ਹੈਗਾ ਫਿਊਚਰ ਦੇ ਕੀ ਪਲਾਨ ਕਰਕੇ ਇਹ ਤੋਂ ਬਾਅਦ ਆਪਾਂ ਹੁਣ ਕਰਕੇ ਆਪਣੀ ਡਿਗਰੀ, ਪੋਸਟ ਗ੍ਰੈਜੂਏਸ਼ਨ ਕਰਕੇ ਕੋਈ ਗੱਲ ਨਹੀਂ।
ਹੱਥ 'ਚ ਫੜ ਕੇ ਬੋਲ ਦੋ ਨਾ।
ਅੱਛਾ, ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਕੀ ਪਲਾਨ ਕੀ ਹੈ ਕਿ ਕੀ ਕਰਨਾ ਚਾਹੁੰਦੇ ਆਪਾਂ? ਕਰਦੇ ਨਹੀਂ ਕੋਈ?
ਵੈਸੇ ਤਾਂ ਮੇਰਾ ਹੈਗਾ ਆ ਵੀ ਮੈਂ ਜਾਵਾਂ ਫੀਲਡ ਵਿੱਚ, ਰਿਪੋਰਟਿੰਗ ਕਰਾਂ, ਐਂਕਰਿੰਗ ਕਰਾਂ।
ਓਕੇ।
ਤੇ ਬਾਕੀ ਥੋੜ੍ਹਾ ਬਹੁਤਾ ਕਰਦਾ ਵੀ ਪਿਆ ਆ, ਬਾਕੀ ਦੇਖਦੇ ਆ ਜਿੱਦਾਂ ਹੁੰਦਾ।
ਕੋਈ ਫੈਮਿਲੀ 'ਚ ਪਹਿਲਾਂ ਬੈਕਗ੍ਰਾਉਂਡ ਹੈ ਇਹਦੀ ਕੋਈ ਮੀਡੀਆ?
ਨਹੀਂ ਨਹੀਂ, ਪਿੱਛੇ ਮਤਲਬ ਮੇਰੀ ਫੈਮਿਲੀ ਵਿੱਚ ਕੋਈ ਹੈ ਨਹੀਂ ਇੱਦਾਂ ਦਾ। ਮੁਕੇਰੀਆਂ ਦੇ ਸੀਗੇ ਭਾਜੀ ਇੱਕ, ਉਹਨਾਂ ਨੇ ਮੈਨੂੰ ਦੱਸਿਆ ਇਸ ਕੋਰਸ ਬਾਰੇ।
ਓਕੇ।
ਤੇ ਫਿਰ ਮੈਂ ਇੱਥੇ ਆ ਗਿਆ। ਪਹਿਲਾਂ ਦੁਆਬਾ ਕਾਲਜ ਕੀਤੀ ਬੀਏ।
ਓਕੇ।
ਤੇ ਉਸ ਤੋਂ ਬਾਅਦ ਐਮਏ ਮੈਂ ਇੱਥੇ ਕਰਦਾ ਪਿਆ ਹੁਣ।
ਬੀਏ ਦੇ ਵਿੱਚ ਜਿਹੜੀ ਕੀਤੀ ਆ, ਵਧੀਆ ਐਗਜ਼ਾਮ ਹੋ ਗਏ ਸੀ, ਵਧੀਆ ਨੰਬਰ ਪਰ ਆ ਗਏ?
ਹਾਂਜੀ ਹਾਂਜੀ, ਬਹੁਤ ਵਧੀਆ ਚੱਲ ਰਿਹਾ। ਪਰ ਇੱਕ ਗੱਲ ਹੈ, ਇਹਦੇ ਵਿੱਚ ਮੈਨੂੰ ਇਹ ਦਿੱਕਤ ਆ ਰਹੀ ਹੈ ਵੀ ਜਿੱਦਾਂ ਮੇਰੀ ਫੈਮਿਲੀ ਵਿੱਚ ਕੋਈ ਹੈ ਨਹੀਂ ਹੈ ਵੀ ਇਹ ਫੀਲਡ ਵਿੱਚ, ਇਸ ਕਰਕੇ ਮੈਨੂੰ ਪਿੱਛੇ ਜਿੱਦਾਂ ਸਪੋਰਟ ਕਰਨ ਲਈ ਬਹੁਤ ਘੱਟ ਬੰਦੇ ਆ।
ਚਲੋ ਕੋਈ ਗੱਲ ਨਹੀਂ, ਅਸੀਂ ਹੈਗੇ ਹਾਂ।
ਜਿੱਦਾਂ ਹੁਣ ਸਾਨੂੰ ਮਿਲੇ ਆ, ਤੁਸੀਂ ਵੀ ਮਿਲੇ, ਭਾਜੀ ਹੁਣੇ ਮਿਲੇ, ਸੰਜੀਵ ਭਾਜੀ ਹੁਣੇ ਮਿਲੇ ਆ।
ਹਾਂਜੀ।
ਤੇ ਦੱਸਦੇ ਵੀ ਆ, ਬਹੁਤ ਵਧੀਆ ਲੱਗਦਾ ਪਿਆ। ਇੱਦਾਂ ਆ ਵੀ ਮਤਲਬ ਜਿੱਦਾਂ ਮੈਂ ਪਹਿਲਾਂ ਬੀਏ ਕੀਤੀ, ਉੱਥੇ ਮੈਨੂੰ ਕੋਈ ਦੱਸਣ ਵਾਲਾ ਨਹੀਂ ਸੀਗਾ ਵਧੀਆ ਤਰੀਕੇ ਨਾਲ।
ਤੇ ਹੁਣ ਤੱਕ ਹਜੇ ਤੱਕ ਤਜਰਬਾ ਕੋਈ ਨਹੀਂ ਨਿਊਜ਼ ਦਾ, ਲਿਖਣ ਦਾ ਜਾਂ ਫੀਲਡ ਵਿੱਚ?
ਨਹੀਂ, ਮੈਂ 3-4 ਮਹੀਨੇ ਲਾਏ ਇੱਥੇ ਦਿਵਿਆ ਭਾਰਤ ਦਰਪਣ ਦੇ ਤਲਵਾੜੇ ਵਿੱਚ।
ਓਕੇ।
ਤੇ ਉੱਥੇ ਮਤਲਬ ਕੰਟੈਂਟ ਰਾਈਟਰ ਦਾ ਵੀ ਸੀਗਾ, ਕੈਮਰਾਮੈਨ ਵੀ ਕਰਦੇ, ਮਤਲਬ ਥੋੜ੍ਹਾ ਬਹੁਤਾ ਉੱਥੇ ਚੱਲਦਾ ਹੁੰਦਾ ਸੀਗਾ। 3-4 ਮਹੀਨੇ ਕੀਤੇ, ਫਿਰ ਮੈਂ ਉੱਥੋਂ ਛੱਡਤਾ ਸੀਗਾ। ਤੇ ਫਿਲਹਾਲ ਮੈਂ ਪੇਪਰ ਦੇ ਰਿਹਾ ਹਾਂ, ਉਸ ਤੋਂ ਬਾਅਦ
ਇਸ ਵੱਲ ਤੁਹਾਡਾ ਪਹਿਲੇ ਰੁਝਾਨ ਸੀਗਾ ਕਿ ਕਿੱਦਾਂ ਬਾਅਦ ਵਿੱਚ ਮਤਲਬ ਇੰਟਰਸਟ
ਨਹੀਂ, ਮਤਲਬ ਮੈਨੂੰ ਨਾ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਬਹੁਤੀ। ਤੇ ਵੈਸੇ ਹੀ ਤਾਂ ਮਤਲਬ ਪਲੱਸ 2 ਕਰਨ ਤੋਂ ਬਾਅਦ ਸਾਰੇ ਸਟੂਡੈਂਟ ਨੂੰ ਹੁੰਦਾ ਹੀ ਆ ਵੀ ਮੈਂ ਅੱਗੇ ਕੀ ਕਰਾਂ ਕੀ ਨਾ। ਤੇ ਮੇਰੇ ਵੀ ਇੱਦਾਂ ਹੀ ਸੀਗਾ ਖਿਆਲ ਵਿੱਚ ਵੀ ਮੈਂ ਕੀ ਕਰਾਂ। ਫਿਰ ਬਾਅਦ 'ਚ ਮੇਰੇ ਦਿਮਾਗ ਵਿੱਚ ਆਇਆ ਵੀ ਚਲੋ ਇੱਧਰਲੀ ਸਾਈਡ ਦੇਖਦੇ, ਕਿਉਂਕਿ ਮੈਂ ਇੱਕ ਦੋ ਜਣੇ ਦੇਖੇ ਸੀਗੇ ਇੱਦਾਂ ਕਰਦੇ। ਤੇ ਪਾਪਾ ਜੀ ਨਾਲ ਗੱਲ ਕੀਤੀ।
ਉਹਨਾਂ ਦੇ ਅੱਗੇ ਵਾਕਫ ਸੀਗੇ ਮੁਕੇਰੀਆਂ ਵਿੱਚ, ਤੇ ਉਹ ਚੜ੍ਹਦੀ ਕਲਾ ਟਾਈਮ ਟੀਵੀ ਤੇ ਲੱਗੇ। ਉਹਨਾਂ ਨੇ ਮੈਨੂੰ ਦੱਸਿਆ, ਆਪਣੇ ਬਾਰੇ ਗੱਲਬਾਤ ਕੀਤੀ, ਤਾਂ ਉਹ ਕਹਿੰਦੇ ਵੀ ਇੱਦਾਂ ਤੂੰ ਕਰੂੰਗਾ ਤਾਂ ਤੂੰ ਮਤਲਬ ਰਹਿ ਜਾਣਾ ਲੋਕਲ ਲਾਈਵ, ਲੋਕਲ ਲੈਵਲ ਦਾ ਰਹਿ ਜਾਣਾ। ਤੇ ਇੱਕ ਡਿਗਰੀ ਹੁੰਦੀ ਹੈ BJMC, mass communication, ਉਹਦੇ ਬਾਰੇ ਦੱਸਿਆ। ਤੇ ਉਹਨਾਂ ਨੇ ਫਿਰ ਐਡਮਿਸ਼ਨ ਕਰਵਾਈ ਮੇਰੀ ਇੱਥੇ ਦੁਆਬਾ ਕਾਲਜ। ਦੁਆਬਾ ਕਾਲਜ ਐਡਮਿਸ਼ਨ ਕਰਾਈ, ਫਿਰ ਉਸ ਤੋਂ ਬਾਅਦ ਚਲੋ ਹੌਲੀ ਹੌਲੀ ਪਤਾ ਲੱਗਣ ਲੱਗ ਪੈਂਦਾ ਸੀਗਾ ਤੇ ਥੋੜ੍ਹਾ ਬਹੁਤਾ ਹੋ ਗਿਆ ਹੁਣ।
ਬਹੁਤ ਹੀ ਖੁਸ਼ੀ ਆਪਾਂ ਨੂੰ ਮਿਲਦੀ ਹੈ ਕਿ ਜਦੋਂ ਫੀਲਡ ਵਿੱਚ ਨਵੇਂ ਨੌਜਵਾਨ ਆਉਂਦੇ ਆ, ਪ੍ਰਤਿਭਾ ਨਵੀਂ ਆਉਂਦੀ ਆ, ਤਾਂ ਬਹੁਤ ਸਾਰੇ ਕੀ ਕਹਿੰਦੇ ਹੁੰਦੇ ਆਪਣੇ ਨਾਲ ਉਹ ਆਪਣਾ ਜੋਸ਼ ਵੀ ਲੈ ਕੇ ਆਉਂਦੀ ਆ, ਉਤਸ਼ਾਹ ਨਾਲ ਲੈ ਕੇ ਆਉਂਦੀ ਆ। ਤੇ ਸਾਨੂੰ ਖੁਸ਼ੀ ਆ ਵੀ ਸਾਡੀ ਇਸ ਫੀਲਡ ਦੇ ਵਿੱਚ ਜਿਹੜੀ ਪੱਤਰਕਾਰ ਜਿਹੜਾ ਆ, ਤੇ ਕਿਉਂਕਿ ਆਪਾਂ ਦੇਖਦੇ ਹਾਂ ਸਾਡਾ ਜਿਹੜਾ ਪਿਛਲਾ ਪੱਤਰਕਾਰੀ ਦਾ ਖੇਤਰ ਹੈਗਾ ਆ, ਤੇ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਫੀਲਡ ਵਿੱਚ ਆ ਜਾਂਦੇ ਸੀ, ਪਰ ਉਹਨਾਂ ਦਾ ਜਿਹੜਾ ਵਿੱਦਿਅਕ ਪੱਧਰ ਹੈਗਾ ਆ ਜਾਂ ਵਿੱਦਿਆ ਜਾਂ ਆਪਾਂ ਕਹਿੰਦੇ ਡਿਗਰੀ, ਉਹ ਇਸ ਖਿੱਤੇ ਵਿੱਚ ਨਹੀਂ ਕਰਦੇ ਸੀਗੇ। ਤੇ ਜਿਹਦੇ ਨਾਲ ਸੀਗਾ ਬਹੁਤ ਸਾਰੀਆਂ ਘਾਟਾਂ ਮਹਿਸੂਸ ਹੁੰਦੀਆਂ ਸੀਗੀਆਂ ਵੀ ਇਸ ਚੀਜ਼ ਨੂੰ, ਇਸ ਜਿਹੜਾ ਲੈਵਲ ਹੈਗਾ ਪੱਤਰਕਾਰੀ ਦਾ, ਹੋਰ ਇਹਦੇ ਵਿੱਚ ਸੁਧਾਰ ਕੀਤਾ ਜਾ ਸਕਦਾ। ਆਪਾਂ ਇਹ ਨਹੀਂ ਕਹਿੰਦੇ ਕਿ ਜਿਹੜੇ ਪਹਿਲੇ ਪੱਤਰਕਾਰ ਆ ਉਹਨਾਂ ਦੀ ਪੱਤਰਕਾਰੀ ਵਿੱਚ ਕੋਈ ਘਾਟ ਹੈਗੀ ਆ ਜਾਂ ਉਹ ਨੀਵੇਂ ਪੱਧਰ ਦੀ ਆ, ਪਰ ਕਿਸੇ ਵੀ ਚੀਜ਼ ਆ, ਪਰ ਜਦੋਂ ਉਹਨੂੰ ਆਪਾਂ ਕੁਆਲੀਫਿਕੇਸ਼ਨ ਦੇ ਤੌਰ 'ਤੇ ਦੇਖਦੇ ਹੈਗੇ ਆ, ਵਿੱਦਿਅਕ ਪੱਧਰ ਦੇ ਤੌਰ 'ਤੇ ਦੇਖਦੇ ਹਾਂ, ਜ਼ਰੂਰ ਜਿਹੜਾ ਉਹ ਫੀਲਡ ਦੀ ਬੇਸਿਕ ਜਿਹੜੀ ਡਿਗਰੀ ਲੈ ਕੇ ਜਦੋਂ ਫੀਲਡ ਵਿੱਚ ਆਉਂਦੇ ਹੈਗੇ ਆ, ਤਾਂ ਉਹ ਜਿਹੜਾ ਨੈਚੁਰਲੀ ਤੌਰ 'ਤੇ ਜਿਹੜਾ ਆ ਉਸ ਫੀਲਡ ਦੇ ਵਿੱਚ ਜਿਹੜੇ ਆ ਨਵੇਂ ਜਿਹੜੇ ਨਿਜ਼ਾਮ ਜਿਹੜੇ ਆ ਉਹ ਹਾਸਲ ਹੁੰਦੇ ਆ ਤੇ ਨਵੇਂ ਜਿਹੜੇ ਮੁਕਾਮ ਜਿਹੜੇ ਆ ਉਹ ਪਾਏ ਜਾਂਦੇ ਹੈਗੇ ਆ। ਇਹ ਨੌਜਵਾਨ ਜਿਹੜਾ ਆ ਮੁਕੇਰੀਆਂ ਤੋਂ ਹੈਗਾ ਆ ਤੇ ਲੱਧੇਵਾਲੀ ਇਸ ਵੇਲੇ ਜਿਹੜਾ ਫਸਟ ਈਅਰ ਦੇ ਵਿੱਚ, ਫਸਟ ਸਮੈਸਟਰ ਵਿੱਚ ਇਹਨਾਂ ਦੀ ਜਿਹੜੇ ਆ ਹੁਣ ਐਡਮਿਸ਼ਨ ਲਈ ਹੈਗੀ ਆ। ਸੋ ਸਾਡੀਆਂ ਇਹਨਾਂ ਵਾਸਤੇ ਸ਼ੁਭ ਇੱਛਾਵਾਂ ਹੈਗੀਆਂ ਤੇ ਨਾਲ ਇਹ ਅਰਦਾਸ ਕਰਾਂਗੇ ਇਸ ਫੀਲਡ ਦੇ ਵਿੱਚ ਉਹ ਜਿੱਥੇ ਪਹਿਲਾਂ ਆਪਣਾ ਵਿੱਦਿਅਕ ਖੇਤਰ ਦੇ ਵਿੱਚ ਜਿਹੜੀਆਂ ਵਧੀਆ ਆਪਣੀ ਪੜ੍ਹਾਈ ਪੂਰੀ ਕਰਕੇ ਵਧੀਆ ਨੰਬਰਾਂ ਦੇ ਨਾਲ ਇਹ ਆਪਣੀ ਡਿਗਰੀ ਹਾਸਲ ਕਰਨ ਤੇ ਉਹਦੇ ਨਾਲ ਨਾਲ ਜਿਹੜਾ ਆ ਤਜਰਬਾ ਵੀ ਜ਼ਰੂਰ ਹਾਸਲ ਕਰਨ ਤੇ ਇਸ ਫੀਲਡ ਦੇ ਵਿੱਚ ਨਵੇਂ ਮੁਕਾਮ ਹਾਸਲ ਕਰਕੇ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰਨ ਤੇ ਪੰਜਾਬੀ ਪੱਤਰਕਾਰੀ ਦੇ ਖੇਤਰ ਵਿੱਚ ਵਧੀਆ ਮੁਕਾਮ ਜਿਹੜੇ ਉਹ ਹਾਸਲ ਕਰਕੇ ਪੰਜਾਬੀ ਪੱਤਰਕਾਰੀ ਨੂੰ ਹੋਰ ਆਪਾਂ ਅਮੀਰ ਕਰਨ ਦੇ ਵਿੱਚ ਜਿਹੜਾ ਆਪਣਾ ਬਣਦਾ ਯੋਗਦਾਨ ਉਹ ਪਾ ਸਕੀਏ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਅਰੀ ਸ਼ਰਮਾ ਜੀ, ਭਾਜੀ ਕੀ ਨਾਮ ਸੀ ਆਪਣਾ?
ਰਮਨਦੀਪ।
ਰਮਨਦੀਪ ਮੁਕੇਰੀਆਂ, ਇਸ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।